ਥਾਣੇ ਸਾਹਮਣੇ ਕੀਰਨੇ ਪਾਉਂਦੀ ਬਜ਼ੁਰਗ ਮਾਂ ਜੋ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਮੰਗ ਰਹੀ ਹੈ। ਤਾਂ ਪਰਿਵਾਰ ਦੇ ਮੁਤਾਬਕ ਨੌਜਵਾਨ ਬਲਵਿੰਦਰ ਸਿੰਘ, ਜਿਸ ਨੂੰ ਉਸ ਦਾ ਸਾਥੀ ਘਰੋਂ ਲੈ ਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਘਰ ਵਾਪਸ ਨਹੀਂ ਆਇਆ। ਫਿਰ ਪਰਿਵਾਰ ਦੇ ਵੱਲੋਂ ਪੁੱਤ ਦੀ ਥਾਂ-ਥਾਂ ਤੇ ਭਾਲ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ, ਪਰ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਨਹੀਂ ਮਿਲਿਆ। ਪਰਿਵਾਰ ਮੁਤਾਬਕ ਜਿਹੜਾ ਮੁੰਡਾ ਉਸ ਨੂੰ ਨਾਲ ਲੈ ਕੇ ਗਿਆ ਸੀ, ਉਹ ਵੀ ਸਾਨੂੰ ਝੂਠ ਬੋਲ ਕੇ ਉਲਝਾਈ ਜਾ ਰਿਹਾ। ਫਿਰ ਇੱਕ ਦਿਨ ਕ੍ਰਿਕਟ ਖੇਡਦੇ ਹੋਏ ਬੱਚਿਆਂ ਦੀ ਬੋਲ ਟੈਂਕੀ ਦੇ ਕੋਲ ਚਲੀ ਜਾਂਦੀ ਹੈ। ਜਦੋਂ ਬੱਚੇ ਬੋਲ ਲੈਣ ਦੇ ਲਈ ਜਾਂਦੇ ਨੇ ਤਾਂ ਅੰਦਰ ਪਈ ਲਾਸ਼ ਵੇਖ ਕੇ ਬੱਚਿਆਂ ਦੇ ਵੱਲੋਂ ਰੋਲਾ ਪਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਇਹ ਲਾਸ਼ ਉਹਨਾਂ ਦੇ ਪੁੱਤ ਦੀ ਹੈ। ਤਾਂ ਮ੍ਰਿਤਕ ਬਲਵਿੰਦਰ ਸਿੰਘ ਦੀ ਜੇਬ ਅੰਦਰੋਂ ਮੋਬਾਈਲ ਤੇ ਹੋਰ ਸਮਾਨ ਵੀ ਮਿਲਦਾ ਹੈ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਕੀਰਨੇ ਪਾਉਂਦੀ ਬਜ਼ੁਰਗ ਮਾਂ ਵੱਲੋਂ ਥਾਣੇ ਦੇ ਅੱਗੇ ਬੈਠ ਕੇ ਆਪਣੇ ਪੁੱਤ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਤੋਂ ਕਾਰਵਾਈ ਦੀ ਅਪੀਲ ਕੀਤੀ ਗਈ।
ਮਾਤਾ ਜੀ, ਕੀ ਮਾਮਲਾ ਜਿਹੜਾ ਸਦਰ ਥਾਣੇ ਮੂਹਰੇ ਤੁਸੀਂ ਅੱਜ ਬੈਠੇ ਆ, ਰੋਨੇ ਪਏ,
ਗਿਆ ਬੈਠੇ ਜੇ ਮੇਰਾ ਪੁੱਤ ਮੁੱਕ ਗਿਆ, ਕੋਈ ਮੇਰੀ ਕਿਤੇ ਕੋਈ ਸੁਣਾਈ ਨਹੀਂ ਜੇ। ਉਹ ਚਾੜੋ ਗੱਡੀਆਂ, ਮੈਨੂੰ ਮਾਰੋ, ਚਾੜੋ ਗੱਡੀਆਂ।
ਕੀ ਹੋਇਆ ਕੀ ਸੀ ਮਾਤਾ ਜੀ ਮੁੰਡੇ ਨੂੰ?
ਇਹ ਭਈਆ ਲੈ ਕੇ ਗਿਆ ਮੇਰੇ ਪੁੱਤ ਨੂੰ, ਰਾਜੂ ਇੰਦਰਜੀਤ ਦਾ ਮੁੰਡਾ।
ਕੌਣ ਲੈ ਕੇ ਕੌਣ ਗਿਆ ਸੀਗਾ?
ਇਹਨੇ ਇੱਥੇ ਮੇਰੇ ਕੋਲ ਹੀ ਇਹ ਨਾਲ ਰਹਿੰਦਾ ਸੀ, ਇਹਨੇ ਹੀ ਸਭ ਕੁਝ ਕੀਤਾ, ਮੇਰੀ ਕੋਈ ਸੁਣਾਈ ਨਹੀਂ ਜੇ।
ਕਿੱਥੇ ਰਹਿੰਦਾ ਇਹ?
ਇਹ ਨੰਗਾਓ ਮੇਰੇ ਤੇ ਗੱਡੀਆਂ ਮਾਰੋ ਮੈਨੂੰ।
ਨਹੀਂ ਮਾਤਾ, ਡੈਥ ਕਿੱਦਾਂ ਹੋਈ ਮੁੰਡੇ ਦੀ?
ਮੁੰਡੇ ਦੀ ਮੈਨੂੰ ਇਹਨੇ ਕੀਤੀ ਆ, ਇਹਨੇ ਕਤਲ ਹੋ ਗਿਆ ਮੇਰੇ ਪੁੱਤ ਦਾ, ਇਹਨੇ ਕੀਤਾ ਰਾਜੂ ਨੇ, ਇਹਨੂੰ ਪੁੱਛੋ।
ਭੇਦਭਰੀ ਹਾਲਾਤ ਹੋਇਆ, ਕਤਲ ਹੋਇਆ, ਭੇਦਭਰੀ ਹਾਲਾਤ ਕਤਲ ਕੀਤਾ ਗਿਆ। ਉਹ ਦੱਸੇ ਵੀ
ਤੁਸੀਂ ਦੱਸਿਆ ਨਹੀਂ ਪੁਲਿਸ ਮੁਲਾਜ਼ਮਾਂ ਨੂੰ, ਗੱਲ ਨਹੀਂ ਕੀਤੀ ਕੋਈ?
ਸਾਰਾ ਕੁਛ
ਇਹ ਪੁਲਿਸ ਮੁਲਾਜ਼ਮਾਂ ਦੇ ਤੇ ਮੈਨੂੰ ਮਹੀਨਾ ਹੋ ਗਿਆ ਹੱਥ ਜੋੜਦੀ ਨੂੰ। ਉਹ ਮੇਰੀ ਗਰੀਬਣੀ ਦੀ ਨਹੀਂ ਜੇ ਕਿਸੇ ਨੇ ਸੁਣੀ।
ਹੁਣ ਕੀ ਕਹਿੰਦੇ ਮੁਲਾਜ਼ਮ ਤੁਹਾਨੂੰ?
ਮੈਂ ਫੇਰ ਫੇਰ ਕੇ ਹੁਣ ਮੈਂ ਧਰਨਾ ਲਾਵਾਂਗੀ, ਇੱਥੇ ਆਪ ਮਰਾਂਗੀ।
ਕੁਛ ਨਹੀਂ ਕਹਿੰਦੇ,
ਮਾਤਾ ਜੀ, ਮੁਲਾਜ਼ਮ ਕੀ ਕਹਿੰਦੇ ਹੁਣ ਤੁਹਾਨੂੰ?
ਕੋਈ ਨਹੀਂ ਇਹਦੇ ਤੇ ਕਰਦੇ, ਕੁਛ ਨਹੀਂ ਕੀਤਾ। ਮੈਂ ਕੀ ਦੱਸਾਂ
ਕੁਛ ਨਹੀਂ ਕਹਿੰਦੇ,
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਥਾਣੇ ਆਉਂਦਿਆਂ ਨੂੰ?
ਤੁਹਾਨੂੰ, ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਮੈਨੂੰ ਥਾਣੇ ਆਉਂਦੀ ਨੂੰ।
ਇਹ ਉਹੀ ਮੁੰਡਾ ਜਿਹੜਾ ਮੈਡਮ ਤੁਹਾਡਾ ਗੁਆਚਾ ਸੀ ਤੁਹਾਡਾ ਮੁੰਡਾ ਜਿਹੜਾ ਪਹਿਲਾਂ?
ਉਹ ਜਿਹੜਾ ਗਵਾਚਿਆ ਸੀ ਬਲਵਿੰਦਰ ਸਿੰਘ,
ਕੀ ਨਾਮ ਸੀਗਾ ਮੁੰਡੇ ਦਾ? ਕਿੰਨੇ ਸਾਲ ਦੀ ਉਮਰ ਸੀ ਇਹਦੀ?
30 ਸਾਲ ਦੀ, 31 ਦੀ।
ਇਹ ਲੱਭਿਆ ਕਦੋਂ ਮਾਤਾ ਜੀ?
ਇਹ ਲੱਭਿਆ 31 ਨੂੰ
ਇਹ ਕਿੱਥੇ ਲੱਭਿਆ, ਕਿੱਥੇ ਤੁਹਾਨੂੰ ਜਿੱਥੇ ਡੈਥ ਹੋਈ ਸੀ ਮੁੰਡੇ ਦੀ?
ਟੈਂਕੀ ਕੋ। ਇਹਨੂੰ ਸਭ ਪਤਾ ਹੀ ਰਾਜੂ ਨੂੰ। ਰਾਜੂ ਨੇ ਮਾਰ ਕੇ ਮੇਰਾ ਪੁੱਤ ਸੁੱਟਿਆ। ਨੀ ਮੇਰੀ ਇੱਕ ਨਾ ਸੁਣੀ ਮੁਲਾਜ਼ਮਾਂ ਨੇ।
ਇਹ ਸਾਡਾ ਲੜਕਾ 8 ਤਰੀਕ ਨੂੰ 5 ਵਜੇ ਘਰੋਂ ਗਿਆ ਸੀ ਕਰਿਆਨੇ ਵਾਲੀ ਦੁਕਾਨ ਤੇ, ਵਾਪਸ ਨਹੀਂ ਆਇਆ।
ਅੱਛਾ ਜੀ।
ਵਾਪਸ ਨਹੀਂ ਆਇਆ ਤਾਂ 9 ਤਰੀਕ ਨੂੰ ਅਸੀਂ ਇੱਥੇ ਥਾਣੇ ਰਿਪੋਰਟ ਦਰਜ ਕਰਾਈ ਸੀ ਕਿ ਸਾਡਾ ਬੱਚਾ ਘਰੋਂ ਗਿਆ, ਵਾਪਸ ਆਇਆ ਨਹੀਂ।
ਨਾ ਸੁਣੀ,
ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਾ ਕੀਤੀ ਸਾਡੇ ਪੁੱਤ ਦੀ।
7 ਦਿਨ ਫੋਨ ਚੱਲਦਾ ਰਿਹਾ, ਉਹ ਬੱਲਾਂ ਜਾਂਦੀਆਂ ਰਹੀਆਂ, ਕੋਈ ਕਾਰਵਾਈ ਨਹੀਂ ਹੋਈ।
ਵੇ ਗਰੀਬ ਦੀ ਕੋਈ ਸੁਣਾਈ ਨਹੀਂ ਜੇ, ਗਰੀਬ ਦੀ ਕੋਈ ਸੁਣਾਈ ਨਹੀਂ ਜੇ।
ਕਿਤੇ ਗਏ ਨਹੀਂ ਪੁਲਿਸ ਵਾਲੇ, ਕਿਤੇ ਮਤਲਬ ਲੱਭਣ ਨਹੀਂ ਗਏ ਕਿਤੇ, ਸਾਨੂੰ ਲਾਰੇ ਲਾਏ ਗਏ ਆ। 31 ਤਰੀਕ ਨੂੰ, 31/12 ਨੂੰ ਬੱਚੇ ਖੇਡਦੇ ਸੀ ਉੱਥੇ, ਉਹ ਗੇਂਦ ਅੰਦਰ ਚਲ ਗਈ ਆ ਗ੍ਰੀਨ ਵੈਲੀ 'ਚ, ਟੈਂਚੀ ਚਾਰ ਦੀਵਾਰੀ ਵਾਲੀ ਸੀਗੀ, ਉੱਥੇ ਲਾਸ਼ ਪਈ ਸੀ, ਬੱਚਿਆਂ ਰੌਲਾ ਪਾਇਆ, ਫਿਰ ਇਹ ਪੁਲਿਸ ਗਈ ਆ।
ਮੇਰੇ ਪੁੱਤ ਦੀ ਕੋਈ ਨਾ ਕੀਤੀ ਸੁਣਾਈ। ਮਹੀਨਾ ਹੋ ਗਿਆ ਨੀ ਮੈਨੂੰ ਫਿਰਦੀ ਨੂੰ।
ਫਿਰ ਉਹ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਇਹਨਾਂ ਨੇ ਸਿਵਲ ਹਸਪੀਟਲ ਦਾ ਜਮ੍ਹਾਂ ਕਰਾਤੀ ਆ।
ਲੰਘਾਓ ਮੇਰੇ ਤੋਂ ਗੱਡੀਆਂ, ਲਓ ਮੈਂ ਪੈ ਗਈ ਜੇ ਲੰਮੇ, ਲੰਘਾ ਦਿਓ ਗੱਡੀਆਂ, ਲੰਘਾਓ ਗੱਡੀਆਂ।
ਜਮ੍ਹਾਂ ਕਰਾ ਕੇ ਅਗਲੇ ਦਿਨ ਸਾਨੂੰ ਕਹਿੰਦੇ ਪੋਸਟਮਾਰਟਮ ਕਰਵਾਓ। ਸਾਨੂੰ ਸੱਦ ਕੇ ਪੋਸਟਮਾਰਟਮ ਕਰਵਾਇਆ ਅਗਲੇ ਦਿਨ, ਤਾਂ ਸਾਨੂੰ ਲਾਸ਼ ਦੇ ਦਿੱਤੀ ਆ।
ਮੈਂ ਪਈ ਜੇ ਵੇ ਹਟ ਜਾਓ, ਹਟ ਜਾਓ, ਮੈਂ ਲੰਮੇ ਪਈ ਜੇ,
ਅਸੀਂ ਹੁਣ ਮ੍ਰਿਤਕ ਘਰ ਜਮ੍ਹਾਂ ਕਰਾਈ ਆ। ਉਹਨਾਂ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਕੋਈ ਨਿਆਂ ਨਾ ਮਿਲਿਆ। ਉਹ ਰਾਜੂ ਜਿਹੜਾ ਆ ਉਹ ਮੇਨ ਦੋਸ਼ੀ ਆ, ਉਹਦੀਆਂ ਹੈਗੀਆਂ ਕਾਲ ਡਿਟੇਲਾਂ ਜਿਹੜੀਆਂ ਉਹਦੀਆਂ ਨੇ, ਉਹਨੇ ਘਰੋਂ ਬੁਲਾਇਆ ਉਹਨੂੰ, ਉਹਦੇ ਨਾਲ ਹੀ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਮੈਂ ਲੰਮੇ ਪਈ ਜੇ ਵੇ ਚਲੇ ਜਾਓ। ਵੇ ਇਸ ਮੁਲਾਜ਼ਮਾਂ ਨੇ ਮੇਰੀ ਇੱਕ ਨਹੀਂ ਜੇ ਸੁਣੀ, ਇੱਕ ਨਹੀਂ ਜੇ ਮੇਰੀ ਸੁਣੀ।
ਉਹ ਸਾਨੂੰ ਕਦੀ ਮੁੰਨਾ ਪਿੰਡ, ਕਦੀ ਕਿਤੇ ਲਾਂਭੇ ਲਾਂਭੇ ਲਈ ਫਿਰਦਾ ਰਿਹਾ, ਸਾਰਾ ਮੁਹੱਲਾ ਫੋਲਿਆ, ਉੱਧਰ ਨਹੀਂ ਲੈ ਕੇ ਗਿਆ ਜਿੱਥੇ ਉਹਨੇ ਬਾਹਰੋਂ ਕੁੰਡਾ ਲਾਇਆ ਸੀਗਾ।
ਉਹ ਮਹੀਨਾ ਹੋ ਗਿਆ ਮੈਨੂੰ ਹੱਥ ਜੋੜਦੀ ਨੂੰ। ਇਹ ਲੰਘਾਓ ਵੇ ਪੁੱਤੋ ਮੁਲਾਜ਼ਮੋ ਮੇਰੇ ਤੇ ਗੱਡੀਆਂ, ਵੇ ਚੜਾ ਦੋ ਮੇਰੇ ਤੇ ਗੱਡੀਆਂ,
ਅੰਦਰ ਜੋ ਵੀ ਕੀਤਾ ਉਹਨੇ ਕਰਕੇ ਬਾਹਰ ਕੁੰਡਾ ਲਾਤਾ ਵੀ ਕਿਸੇ ਨੂੰ ਪਤਾ ਨਾ ਲੱਗੇ। ਤਾਂ ਇਸ ਕਰਕੇ ਅਸੀਂ ਅੱਜ ਤੱਕ ਧੱਕੇ ਖਾਂਦੇ ਹਾਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਚੜਾ ਦੋ ਮੇਰੇ
ਨਹੀਂ ਅੰਕਲ, ਲੋਕੇਸ਼ਨ ਵੀ ਕਢਾਈ ਸੀ ਪੁਲਿਸ ਨੇ ਅੱਗੇ ਪਹਿਲਾਂ ਵੀ?
ਹਾਂਜੀ ਹਾਂਜੀ, ਕਢਾਈ, ਪਰ ਕੋਈ ਕਾਰਵਾਈ ਤਾਂ ਹੋਈ ਨਹੀਂ ਉੱਥੇ।
ਨਹੀਂ, ਮਾਤਾ ਜੀ ਆਪ ਕਹਿੰਦੇ ਸੀ, ਕਹਿੰਦੇ ਮੈਂ ਖੁਦ ਜਾ ਕੇ ਲੱਭਦੀ ਰਹੀ ਹਾਂ, ਪੁਲਿਸ ਨੇ ਕੋਈ ਨਹੀਂ ਲੱਭਿਆ ਮੈਨੂੰ ਆ ਕੇ ਨਾਲ।
ਹਾਂ, ਨਾ ਨਾ, ਲੋਕੇਸ਼ਨ ਤੇ ਫੋਨ ਤੇ ਇੱਥੇ ਸੀਗਾ ਜਿੱਥੇ ਮਿਲਿਆ, ਡੈੱਡ ਬਾਡੀ ਮਿਲੀ ਆ।
ਮੁਲਾਜ਼ਮੋ, ਤੁਸੀਂ ਮੇਰੇ ਪੁੱਤ ਜੇ ਚੜਾਓ ਗੱਡੀਆਂ,
ਫੋਨ ਉਹਦੀ ਜੇਬ ਚੋਂ ਨਿਕਲਿਆ, ਪਰਸ ਨਿਕਲਿਆ।
ਤੇ ਲੋਕੇਸ਼ਨ ਕਿੱਥੇ ਦੀ ਆਂਦੀ ਪਈ ਸੀ?
ਚੜਾਓ ਗੱਡੀਆਂ।
ਉਹ ਮੁੰਨਾ ਪਿੰਡ ਦੀ ਕੱਢੀ ਜਾਂਦਾ ਸੀ ਉਹ ਮੁੰਡਾ ਜਿਹੜਾ ਮੇਨ ਦੋਸ਼ੀ ਸੀ
ਤੇ ਅੱਛਾ ਜੀ,
ਮੁਲਾਜ਼ਮੋ, ਤੁਸੀਂ ਮੇਰੇ ਪੁੱਤ
ਰਾਜੂ,
ਓਕੇ,
ਜੇ,
ਉਹ ਕਰ ਜਾਂਦਾ ਸੀ ਨਾਲ।
ਉਹ ਕਢਾਉਣ ਡਿਆ ਸੀ ਮੁੰਨਿਆ ਪਿੰਡ ਦੀ ਲੋਕੇਸ਼ਨ,
ਉਹ ਲੋਕੇਸ਼ਨ ਕੱਢ ਕੇ ਮੁੰਡਾ ਪਿੰਡ ਦੀ ਲਈ ਫਿਰਦਾ ਸੀਗਾ ਉੱਧਰ।
ਚੜਾਓ ਗੱਡੀਆਂ, ਵੇ ਚੜਾਓ ਗੱਡੀਆਂ।
ਬਹੁਤ ਖੱਜਲ ਖਰਾਬ ਕੀਤਾ ਸਾਨੂੰ, ਗੁੰਮਰਾਹ ਕੀਤਾ ਗਿਆ।
ਤੁਹਾਡੇ ਕੋਲ ਕੋਈ ਕਾਨੂੰਨ ਨਹੀਂ ਹੈਗਾ ਤੇ
ਯਾਨੀ ਕਿ ਲੋਕੇਸ਼ਨ ਵੀ ਤੁਹਾਡੀ ਗਲਤ ਕੱਢੀ ਗਈ।
ਗਲਤ ਕੱਢੀ ਗਈ ਲੋਕੇਸ਼ਨ, ਬਿਲਕੁਲ ਗਲਤ ਕੱਢੀ ਗਈ।
ਓ ਚਲੇ ਜਾਓ ਜੀ, ਮੈਨੂੰ ਕਰਨ ਦਿਓ।
ਜਿੱਥੇ ਸੀ ਉੱਥੇ ਨਹੀਂ ਲੈ ਕੇ ਗਿਆ। ਅਸੀਂ ਆਖਿਆ ਇੱਧਰ ਦੇਖੋ, ਇੱਧਰ ਦੇਖੋ, ਆਂਹਦਾ ਇੱਧਰ ਦੇਖ ਆਏ ਆ, ਬਾਹਰੋਂ ਕੁੰਡਾ ਲਾਇਆ ਸੀਗਾ।
ਉਹ ਇਹਨਾਂ ਕੋ ਮੇਰੇ ਪੁੱਤਾਂ ਕੋਲ ਕੋਈ ਨਹੀਂ ਜੇ ਹੈਗਾ ਕਾਨੂੰਨ।
ਉਹ ਤਾਂ ਅਚਾਨਕ ਬੱਚੇ ਖੇਡਦੇ ਸੀ ਤਾਂ ਪਤਾ ਲੱਗ ਗਿਆ, ਨਹੀਂ ਤੇ ਅਜੇ ਤੱਕ ਕੋਈ ਪਤਾ ਨਹੀਂ ਲੱਗਣਾ।
ਉਹ ਗਰੀਬੜੀ ਦਾ ਕੋਈ ਕਾਨੂੰਨ ਨਹੀਂ ਤੇਤੋਂ ਪੁੱਤੋ, ਤੁਹਾਡੇ ਕੋਲ ਕੋਈ ਕਾਨੂੰਨ
ਹੁਣ ਸਾਨੂੰ ਕੋਈ ਮਤਲਬ ਇਨਸਾਫ ਨਹੀਂ ਮਿਲ ਰਿਹਾ। ਜਦੋਂ ਉਹਨੇ ਥਾਣੇ 'ਚ ਸਾਨੂੰ ਟੋਲ ਮਟੋਲਾ ਕਰਕੇ ਕੱਢ ਦਿੰਦੇ ਆ।
ਪਾਪਾ ਜੀ, ਮੁੰਡਾ ਕਦੋਂ ਦਾ ਗਵਾਚਾ ਸੀਗਾ ਇਹ?
ਨਹੀਂ। ਮੈਂ ਤੁਹਾਡੇ ਪੈਰੀ ਪੈਂਦੀ ਆ
ਮੁੰਡੇ ਨੂੰ 1 ਮਹੀਨਾ ਹੋ ਗਿਆ, 8/12 ਨੂੰ ਗਵਾਚਾ ਸੀ ਜੀ।
ਕੀ ਨਾਮ ਕੀ ਆ ਮੁੰਡੇ ਦਾ?
ਬਲਵਿੰਦਰ ਸਿੰਘ ਗਿੱਲ।
ਏ ਪੁੱਤੋ,
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡੇ ਕੋਲ ਕੋਈ ਕਾਨੂੰਨ ਨਹੀਂ ਜੇ ਮੇਰੇ ਲਈ।
ਉਹ ਜਿਹੜਾ ਜਿਹਦੀਆਂ ਡਿਟੇਲਾਂ ਆ, ਜਿਹਨੇ ਨਾਲ ਲੈ ਕੇ ਗਿਆ ਉਹਦੇ 'ਤੇ ਪਰਚਾ ਹੋਣਾ ਚਾਹੀਦਾ, ਤਾਂ ਪੂਰੀ ਠੋਸ ਕਾਰਵਾਈ ਹੋਣੀ ਚਾਹੀਦੀ ਆ, ਤਾਂ ਫਿਰ ਅਸੀਂ ਸੰਸਕਾਰ ਕਰਨਾ, ਨਹੀਂ ਤਾਂ ਉਹਨਾਂ ਚਿਰ ਮ੍ਰਿਤਕ ਘਰ ਦੇ ਜਿਹੜੀ ਉਹਦੀ ਰੱਖੀ ਹੋਈ ਆ।
ਲੰਘਾ ਦਿਓ ਗੱਡੀਆਂ, ਲੰਘਾ ਦਿਓ ਮੇਰੇ ਤੋਂ ਗੱਡੀਆਂ। ਮੁਲਾਜ਼ਮੋ, ਤੁਹਾਡੇ ਕੋਲ ਕੋਈ ਕਾਨੂੰਨ ਨਹੀਂ
ਠੀਕ ਹੈ।
ਨਹੀਂ ਤਾਂ ਹਰਾਮ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਾਂਗੇ ਵੀ ਸਾਡੀ ਹੈਲਪ ਕਰਨ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਗਰੀਬ ਬੰਦੇ ਆ।
ਜੇ, ਕੋਈ ਕਾਨੂੰਨ ਨਹੀਂ ਜੇ ਤੁਹਾਡੇ ਕੋਲ। ਵੇ ਤੁਹਾਡੇ ਕੋਲ ਕੋਈ ਕਾਨੂੰਨ ਨਹੀਂ ਜੇ।
ਤਾਂ ਇਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਾਡਾ ਪਰਚਾ ਦਰਜ ਨਹੀਂ ਹੋਣ ਦਿੰਦੀਆਂ।
ਉਹ ਲੰਘਾ ਦਿਓ ਮੇਰੇ ਤੋਂ ਗੱਡੀਆਂ, ਮੇਰੇ ਤੋਂ ਗੱਡੀਆਂ ਲੰਘਾਓ, ਲੰਘਾਓ ਮੇਰੇ ਤੋਂ ਗੱਡੀਆਂ।
ਤਾਂ ਆਮ ਮੈਂ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਨੂੰ ਅਪੀਲ ਕਰਦਾ ਕਿ ਸਾਡੀ ਗਰੀਬ ਦੀ ਸੁਣ ਕੇ ਫਰਿਆਦ ਤੇ ਸਾਨੂੰ ਇਨਸਾਫ ਦਿਵਾਇਆ ਜਾਏ।